ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਸ਼ਹਿਰ ਮੋਗਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਜੀ, ਤਿੰਨੇ ਹੀ ਤੋਕੜ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੰਟ ਸਿੰਘ, ਸ਼ਹਿਰ ਮੋਗਾ ਦੇ ਬੋਨਾ ਚੌਂਕ ਵੀ ਆਪਾਂ ਨੇੜੇ, ਚੜਕ ਚੌਂਕ ਵੀ ਨੇੜੇ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
6283501309, 6283501309।
ਠੀਕ ਆ ਬਾਈ, ਇੱਕ ਨੰਬਰ ਇਹ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ ਇਹ?
ਇਹ ਜੀ ਪਲੂਣ ਵੱਛੀ ਆ।
ਠੀਕ ਆ ਜੀ।
ਠੀਕ ਹੈ ਜੀ, ਇਹਦੇ ਥੱਲੇ 6 ਕਿਲੋ ਦੁੱਧ ਆ।
ਠੀਕ ਹੈ ਜੀ।
ਇਸ ਟਾਈਮ।
ਠੀਕ ਆ ਬਾਈ।
ਮੂਹਰਲੇ ਥਣ ਚ ਧਾਰਾਂ ਘੱਟ ਆ।
ਇੱਕ ਥਣ ਚੋਂ?
ਹਾਂਜੀ, ਬਹਿਣੀ ਵਾਲੇ ਚ।
ਠੀਕ ਹੈ ਜੀ।
ਥਣ ਚਾਰੇ ਓਕੇ ਆ।
ਠੀਕ ਹੈ ਜੀ।
ਵੱਛੀ ਦੀ ਬਰੀਡ ਦੇਖ ਲਓ।
ਕੁਆਲਿਟੀ ਬਹੁਤ ਚੰਗੀ ਹੈ। ਕੋਈ AI ਵਗੈਰਾ ਹੋਈ ਹੈ ਜੀ?
ਨਹੀਂ, ਕੋਈ ਪਤਾ ਨਹੀਂ।
ਠੀਕ ਹੈ ਜੀ।
ਮੇਰੇ ਕੋਲ ਤਾਂ ਬਸ ਮੈਂ ਤੁਹਾਨੂੰ ਜਦੋਂ ਫੋਨ ਲਾਇਆ।
ਠੀਕ ਹੈ ਜੀ।
ਲਿਆਂਦੇ।
ਘੰਟਾ ਕੀ ਹੋਇਆ ਜਾਨੀ?
ਹਾਂ, ਘੰਟਾ ਡੇਢ ਘੰਟਾ ਹੋਇਆ, ਹੁਣ ਗਾਲੇ ਪਈ ਆ।
ਠੀਕ ਹੈ ਜੀ।
ਤੇ ਬਰੀਡ ਵੇਖੋ, ਜਿਹੜਾ ਕੋਈ ਵੀਰ ਬਰੀਡ ਨੂੰ ਸਮਝਦਾ।
ਸਹੀ ਗੱਲ ਹੈ, ਕੁਆਲਿਟੀ ਬੜੀ ਚੰਗੀ ਹੈ ਜੀ।
ਬਹੁਤ ਆ।
ਆ ਦੰਦੋਂ ਚੈੱਕ ਕੀਤੀ ਹੈ ਬਾਈ?
ਦੰਦੋਂ ਨਹੀਂ ਪਤਾ ਜੀ।
ਠੀਕ ਹੈ ਜੀ।
ਹਾਂ।
ਬਾਕੀ ਚੰਗੀ ਆ ਵੈੜ ਜੀ, ਚੈੱਕ ਕਰ ਸਕਦੇ ਹੋ ਤੁਸੀਂ।
ਦੰਦੋਂ ਨਹੀਂ ਆਪਾਂ।
ਫੇਸ ਕੁਆਲਿਟੀ ਸੋਹਣੀ ਆ ਜੀ। ਨੈਟ 6 ਕਿਲੋ ਜਿਹੜਾ ਦੁੱਧ ਤਿਆਰ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ। ਜਿਹੜੀ ਗੱਲ ਆ ਬਾਈ ਕਹਿੰਦਾ ਆਪਾਂ ਪਹਿਲਾਂ ਹੀ ਦੱਸ ਦਿੰਨੇ ਕਿ ਇੱਕ ਥਣ ਚੋਂ ਬਹਿਣੀ ਵਾਲੇ ਪਾਸਿਓਂ ਧਾਰਾਂ ਘੱਟ ਨੇ ਜੀ। ਪਹਿਲਾਂ ਦੱਸਿਆ ਚੰਗਾ ਹੁੰਦਾ, ਕਿਉਂਕਿ ਕਿਸੇ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ। ਬਰੀਡ ਕੁਆਲਿਟੀ ਹਾਈਟ ਦਾ ਅੰਤ ਕੋਈ ਨਹੀਂ ਜੀ। ਜਿਹੜੇ ਵੀਰ ਪਾਰਖੂ ਹੋਣਗੇ ਉਹਨਾਂ ਨੇ ਪਰਖ ਕਰ ਹੀ ਲੈਣੀ ਆ ਵੀਰੇ। ਬਾਕੀ ਠੰਡੀ ਸੀਲ ਆ ਬਾਈ?
ਹਾਂਜੀ ਹਾਂ, ਉਹ ਲੱਤ ਮਾਰੇ ਆਪਣੀ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਡਿਮਾਂਡ ਵੀਰੇ ਜਮਾ ਲੈਣ ਦੇਣ ਵਾਲੀ ਇਹਦੀ?
ਇਹ 14,000 ਰੁਪਏ ਦੀ ਵੱਛੀ ਦੇਣੀ ਆ ਜੀ।
ਦੇਣੀ ਹੈ ਜੀ।
ਹਾਂ।
ਠੀਕ ਹੈ ਜੀ।
6-7 ਕਿਲੋ ਦੁੱਧ ਵੀ ਆ।
ਠੀਕ ਹੈ ਜੀ।
ਇਹ ਥਣ ਨਾ ਆਹ ਘੱਟ ਹੁੰਦਾ ਕਿਤੇ ਮੂਹਰਲਾ।
ਸਹੀ ਗੱਲ ਹੈ ਜੀ।
ਤੇ ਵੱਛੀ ਦਾ ਕੋਈ ਤੁਹਾਨੂੰ ਪਤਾ ਮੁੱਲ ਹੀ ਹੈ ਨਹੀਂ।
ਸਹੀ ਗੱਲ ਹੈ। ਬਾਕੀ ਬਾਈ 14,000 15 ਤਾਂ ਕੋਈ ਫੰਡਰ ਨਹੀਂ ਦਿੰਦਾ, ਇਹਨੇ ਤਾਂ 6-7 ਕਿਲੋ ਦੁੱਧ ਵੀ ਦੇਣਾ। ਅੱਗੇ ਜੇ ਕੋਈ ਸੇਵਾ ਵੱਧ ਕਰ ਲੂ ਤਾਂ ਵੱਧ ਵੀ ਚੋ ਸਕਦਾ ਜੀ। ਸਹੀ ਗੱਲ ਹੈ ਜੀ। ਹਾਈਟ ਬਰੀਡ ਦੇ ਪੱਖ ਤੋਂ ਸਾਰੀਆਂ ਚੰਗੀਆਂ ਜੀ। ਅੱਗੇ ਵੀਰੇ ਦੋ ਨੰਬਰ ਸੂਆ ਕਿੰਨਵਾਂ ਜੀ ਇਹਦਾ?
ਪਲੂਣ ਆ ਜੀ।
ਠੀਕ ਆ ਜੀ।
ਛੇ ਦੰਦ ਮੂੰਹੋਂ ਆ।
ਠੀਕ ਆ ਬਾਈ।
ਠੀਕ ਆ ਜੀ। ਇਹਦੇ ਥੱਲੇ ਦੁੱਧ ਹੈਗਾ 8-9 ਕਿਲੋ।
ਜੋਕ ਕੇ ਦੇ ਦਾਂਗੇ ਜੀ?
ਉਹ ਜਿਹੜਾ ਵੀ ਕੋਈ ਆਊਗਾ ਚੋ ਕੇ, ਜਦੋਂ ਦੁੱਧ ਮਾਰੀ ਲੈਣੀ ਹੋਵੇ ਕਿਸੇ ਨੇ ਕੀ ਕਰਾਉਣਾ।
ਸਹੀ ਗੱਲ ਹੈ ਜੀ।
ਭਾਂਡਾ ਵੇਖ ਲਓ ਹਜੇ ਨਾ।
ਲਓ ਜੀ, ਚੈੱਕ ਕਰ
ਧਾਰਾਂ ਧੂਰਾਂ ਮਾਰ ਕੇ ਲਿਆਂਦੀਆਂ ਤੇ ਵੱਛੀਆਂ।
ਥਣ ਬੜਾ ਟੌਪ ਦਾ ਲੱਗਿਆ ਵਾ, ਪੂਰਾ ਮੋਟਾ ਥਣ ਆ ਜੀ।
ਸੱਜਰਾਂ ਵਾਂਗੂ ਲੇਵਾ ਬਣਾਉਂਦੀ।
ਬਾਕੀ ਤਾਜ਼ੀਆਂ ਹੀ ਆਈਆਂ, ਵਧੀਆ ਆ ਕੇ ਪੱਠੇ ਪੁੱਠੇ ਚੱਕ ਲਏ ਆ, ਜੀ ਲਾ ਲਿਆ ਜੀ। ਦੁੱਧ 8 ਤੋਂ 9 ਕਿਲੋ ਤਿਆਰ ਆ ਜੀ। ਰੰਗ ਪ੍ਰਿੰਟ ਇਹਦਾ ਵੀ ਚੰਗਾ, ਫੇਸ ਕੁਆਲਿਟੀ ਸੋਹਣੀ ਆ ਜੀ।
ਨਿੱਕਾ ਨਿੱਕਾ ਕੰਨ ਇੱਕ।
ਤਿੰਨ ਉਂਗਲਾਂ ਦਾ। ਬਰੀਡ ਦੇ ਪੱਖ ਤੋਂ ਦੋਨੇ ਹੀ ਚੰਗੀਆਂ। ਬਾਕੀ ਬਈ ਜੇ ਸੇਵਾ ਗੌਰ ਆਪਾਂ ਵਧਾ ਦੇਗੇ ਤੇ ਦੁੱਧ ਕਰਮ ਵਾਲੀ ਨੇ ਵਧ ਹੀ ਜਾਣਾ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਚਾਰੇ ਥਣਾਂ ਦੀ ਓਕੇ ਹੋਊਗੀ, ਬੇਫਿਕਰ ਹੋ ਜਾਓ ਜੀ। ਠੰਡੀ ਸੀਲ ਪੂਰੀ ਆ ਜੀ, ਵਜਨ ਵਜੂਦ ਇਹਦਾ ਵੀ ਚੰਗਾ। ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ ਜੀ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੇ ਇਹਦੀ ਡਿਮਾਂਡ ਬਾਈ?
ਇਹਦੀ ਡਿਮਾਂਡ 25,000 ਰੁਪਈਆ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ, ਬਸ ਮਾੜਾ ਮੋਟਾ ਹੀ।
ਠੀਕ ਹੈ ਜੀ, ਫਿਕਸ ਜਿਹਾ ਹੀ ਪ੍ਰਾਈਸ ਹੋਊਗਾ ਆਪਣਾ।
ਹਾਂਜੀ, ਨਾ ਜਾਤ ਕੁਆਲਿਟੀ ਵੀ ਆ, ਠੰਡੀਆਂ ਵੱਛੀਆਂ।
ਠੀਕ ਹੈ ਜੀ। ਸਹੀ ਗੱਲ ਹੈ ਜੀ।
ਦੁੱਧ ਵੀ 8-9 ਕਿਲੋ ਹੈਗਾ। ਸੱਜਣਾ ਵਰਗਾ
25,000 ਰੁਪਿਆ ਇਹਦੀ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ।
ਹਾਂ, ਥਣ ਚਾਰੇ ਇੱਕੋ ਜਿਹੇ ਆ।
ਠੀਕ ਹੈ ਜੀ, ਬਾਕੀ ਨੰਬਰ ਸਕਰੀਨ ਤੇ ਚੱਲੂਗਾ। ਅੱਗੇ ਵੀਰੇ 3 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਜੀ।
ਠੀਕ ਹੈ ਜੀ।
9 ਤੋਂ 10 ਕਿਲੋ ਦੁੱਧ ਤਿਆਰ ਹੈ ਇਸ ਟਾਈਮ ਇਹਦੇ ਥੱਲੇ।
ਠੀਕ ਹੈ ਬਾਈ। ਠੰਡੀ ਹੈ ਜੀ ਪੂਰੀ?
ਪੂਰੀ ਠੰਡੀ ਠੰਡੇ ਦਾ ਥਣ ਤੋਂ ਓਕੇ।
ਥਣਾ ਦੀ ਡਨ ਆ ਜੀ? ਠੀਕ ਹੈ ਜੀ, ਲੈ ਚੱਲੀ ਵੀਰੇ।
ਥਣ ਤਾਂ ਉਹਦਾ ਕਰੈਕਟ ਦੇਣਾ।
ਸੂਆ ਕਿਹੜਾ ਦੱਸਿਆ ਸੀਗਾ ਜੀ?
ਸੂਆ ਦੂਜਾ ਜੀ।
ਠੀਕ ਹੈ ਜੀ। ਸੂਆ ਬਾਈ ਦੱਸਤਾ ਦੂਜਾ ਸੂਈ ਹੈ ਜੀ, 9 ਤੋਂ 10 ਕਿਲੋ ਨੈਟ ਦੁੱਧ ਤਿਆਰ ਆ ਜੀ। ਥਣਾ ਦੀ ਡਨ ਆ, ਬਾਕੀ ਹਾਈਟ ਬਰੀਡ ਦੇ ਪੱਖ ਤੋਂ ਇਹ ਵੀ ਚੰਗੀ, ਥਣ ਪੂਰਾ ਮੋਟਾ ਮੋਟਾ ਲੱਗਿਆ ਵਾ। ਆਪਾਂ ਤੁਹਾਨੂੰ ਬੈਕ ਸਾਈਡ ਤੋਂ ਵੀ ਦਿਖਾ ਦਾਂਗੇ। ਚਾਰ ਹੀ ਥਣ ਆ, ਕੋਟ ਸ਼ਾਂਕ ਭੂਰਾ ਵੀ ਨਹੀਂ, ਥਣ ਕੱਲਾ ਕੱਲਾ ਗੈਪ ਤੇ ਆ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ। 9 ਤੋਂ 10 ਕਿਲੋ ਦੁੱਧ ਜੋਖ ਕੇ ਲੈ ਜਾਓ, ਤਾਜ਼ਾ ਹੀ ਆਇਆ ਬਾਈ ਕਹਿੰਦਾ ਮਾਲ ਆਪਣੇ ਕੋਲ।
ਲੇਵਾ ਦੇਖ ਲਓ ਜੀ, ਸੱਜਣਾ ਵਰਗਾ ਲੇਵਾ, ਸੱਜਣਾ ਵਰਗਾ ਲੇਵਾ ਜੀ।
ਸਹੀ ਗੱਲ ਹੈ ਜੀ। ਤੇ ਇਹਦੀ ਡਿਮਾਂਡ ਵੀਰੇ?
ਇਹ 25,000 ਦੀ ਹੈ ਪੂਰੀ।
ਹਾਂ, ਜੋੜਾ ਲੈ ਜੇ ਸੱਜਣ ਕੋਈ ਵੀਰੇ।
ਕੋਈ ਕਰ ਲਾਂਗੇ ਮੌਕੇ ਤੇ, ਬਸ 25 25 ਦੋਨਾਂ ਦਾ।
ਠੀਕ ਹੈ ਜੀ, 25,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ। ਜੇ ਕੋਈ ਜੋੜਾ ਲੈ ਜਾਊਗਾ ਤਾਂ ਮਾਨਤਾਨ ਥੋੜਾ ਜ਼ਿਆਦਾ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।